ਜਿਹੜੀ ਗੱਲ ਜਿੱਥੇ ਤੱਕ ਹੈਗੀ ਆ ਲੰਗਰ ਦੀ, ਤਾਂ ਆਪਾਂ ਉਹਦੇ ਸਟਾਲ ਤੇ ਜਿਹੜਾ ਹੈਗਾ ਇਹ ਪੀਜ਼ੇ ਵਰਤਾਉਣੇ ਆ। ਇਹ ਉਹ ਸਟਾਲ ਜਿੱਥੇ ਆਪਾਂ ਡੇਲੀ ਕੰਮ ਕਰਦੇ ਆ, ਉਹ ਡੇਲੀ ਆਪਾਂ ਪੈਸੇ ਲੈ ਕੰਮ ਕਰਦੇ ਆ, ਤੇ ਇਹ ਸੋਚਿਆ ਵੀ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ, ਤੇ ਪਿਛਲੇ ਸਾਲ ਵੀ ਆਪਾਂ ਜਿਹੜੇ ਹੈਗੇ ਪੀਜ਼ੇ ਵੰਡੇ ਸੀ, ਤੇ ਇਸ ਵਾਰੀ ਵੀ ਆਪਾਂ ਇਹ ਸੋਚਿਆ ਵੀ ਇਸ ਤਰੀਕੇ ਨਾਲ ਕਰ ਲਈਏ। ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਬਖਸ਼ਿਆ ਤੇ ਗੁਰੂ ਸਾਹਿਬ ਨੇ ਜੋ ਬਖਸ਼ਿਆ ਕਿਰਤ ਕਮਾਈ ਆ, ਠੀਕ ਹੈ ਜੀ। ਉਹ ਜਿਹੜੀ ਇਹ ਆਵਾਮ ਆ ਜਿਹੜੀ ਆ, ਇਹਨਾਂ ਚੋਂ ਆਪਦੇ ਭੈਣਾਂ ਭਰਾ ਵੀ ਆ, ਹੋਰ ਵੀ ਆ, ਆਪਦੀ ਕਮਿਊਨਿਟੀ ਵੀ ਆ, ਬਗਾਨੇ ਵੀ ਹਨਾ, ਸਾਰੇ ਖਾਂਦੇ ਆ, ਤੇ ਉਹਨਾਂ ਵਿੱਚ ਹੀ ਆਪਾਂ ਸੋਚਿਆ ਚਲੋ ਆਪਾਂ ਫ੍ਰੀ ਵਾਲਾ ਵੀ ਚਲਾ ਦਈਏ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇੱਕ ਪੋਸਟਰ ਜਿਹੜਾ ਹੈਗਾ ਪਾਇਆ ਸੀਗਾ, ਲੰਗਰ ਕੱਟ ਕੇ ਆਪਾਂ ਉਹਦੇ ਤੇ ਫ੍ਰੀ ਪੀਜ਼ਾ ਜਿਹੜਾ ਵੰਡਣ ਦੀ ਗੱਲ ਕੀਤੀ ਹੈ ਨਾ। ਉਹ ਤੁਸੀਂ ਭੈਣਾਂ ਭਰਾਵਾਂ ਨੂੰ ਕਿਤੇ ਚੰਗਾ ਮੰਦਾ ਲੱਗਾ, ਕਿਤੇ ਗਲਤ ਲੱਗਾ, ਕਿਉਂਕਿ ਉਹ ਗੱਲ ਮੈਂ ਉਹਨਾਂ ਲੋਕਾਂ ਨੂੰ ਕੀਤੀ ਆ ਜਿਹੜੇ ਲੋਕ ਫੇਕ ਅਕਾਊਂਟ ਤੋਂ ਆਪਦੀਆਂ ਫੇਕ ਆਈਡੀਆਂ ਤੋਂ ਮੂੰਹ ਲੁਕੋ ਕੇ ਗੱਲਾਂ ਬਾਤਾਂ ਕਰਦੇ ਆ, ਟੌਂਟ ਮਾਰਦੇ ਆ, ਉਹਨਾਂ ਲਈ ਮੈਂ ਕੈਪਸ਼ਨ ਲਿਖੀ ਆ, ਠੀਕ ਹੈ ਜੀ। ਜਿਹੜੀ ਗੱਲ ਜਿੱਥੇ ਤੱਕ ਹੈਗੀ ਆ ਲੰਗਰ ਦੀ, ਤਾਂ ਆਪਾਂ ਉਹਦੇ ਸਟਾਲ ਤੇ ਜਿਹੜਾ ਹੈਗਾ ਇਹ ਪੀਜ਼ੇ ਵਰਤਾਉਣੇ ਆ। ਇਹ ਉਹ ਸਟਾਲ ਜਿੱਥੇ ਆਪਾਂ ਡੇਲੀ ਕੰਮ ਕਰਦੇ ਆ, ਉਹ ਡੇਲੀ ਆਪਾਂ ਪੈਸੇ ਲੈ ਕੰਮ ਕਰਦੇ ਆ, ਤੇ ਇਹ ਸੋਚਿਆ ਵੀ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ, ਤੇ ਪਿਛਲੇ ਸਾਲ ਵੀ ਆਪਾਂ ਜਿਹੜੇ ਹੈਗੇ ਪੀਜ਼ੇ ਵੰਡੇ ਸੀ, ਤੇ ਇਸ ਵਾਰੀ ਵੀ ਆਪਾਂ ਇਹ ਸੋਚਿਆ ਵੀ ਇਸ ਤਰੀਕੇ ਨਾਲ ਕਰ ਲਈਏ। ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਬਖਸ਼ਿਆ ਤੇ ਗੁਰੂ ਸਾਹਿਬ ਨੇ ਜੋ ਬਖਸ਼ਿਆ ਕਿਰਤ ਕਮਾਈ ਆ, ਠੀਕ ਹੈ ਜੀ। ਉਹ ਜਿਹੜੀ ਇਹ ਆਵਾਮ ਆ ਜਿਹੜੀ ਆ, ਇਹਨਾਂ ਚੋਂ ਆਪਦੇ ਭੈਣਾਂ ਭਰਾ ਵੀ ਆ, ਹੋਰ ਵੀ ਆ, ਆਪਦੀ ਕਮਿਊਨਿਟੀ ਵੀ ਆ, ਬਗਾਨੇ ਵੀ ਹਨਾ, ਸਾਰੇ ਖਾਂਦੇ ਆ, ਤੇ ਉਹਨਾਂ ਵਿੱਚ ਹੀ ਆਪਾਂ ਸੋਚਿਆ ਚਲੋ ਆਪਾਂ ਫ੍ਰੀ ਵਾਲਾ ਵੀ ਚਲਾ ਦਈਏ ਹਨਾ। ਇਹ ਆਪਣੀ ਇੱਕ ਭਾਸ਼ਾ ਵੀ ਆਪਾਂ ਜਦੋਂ ਕੁਝ ਵੀ ਵੰਡਦੇ ਆ ਤੇ ਆਪਾਂ ਆਮ ਹੀ ਲਾ ਦਿੰਦੇ ਆ। ਇੱਕ ਮੈਨੂੰ ਫੋਨ ਆਇਆ ਸੀ ਇੱਕ ਵੀਰ ਦਾ, ਦਸਤਾਰਾਂ ਦੇ ਲੰਗਰ ਤੇ ਗੱਲ ਚੱਲੀ ਸੀ, ਕਹਿੰਦੇ ਲੰਗਰ ਦਸਤਾਰਾਂ ਦਾ ਵੀ ਕਹਿ ਕੇ ਚਲਾਇਆ ਗਿਆ ਬਹੁਤ ਵਾਰੀ ਪਿਛਲੇ ਸਾਲਾਂ 'ਚ। ਹਾਂਜੀ ਚਲਾਇਆ ਗਿਆ, ਪਰ ਦਸਤਾਰ ਕਿਹੜਾ ਖਾਣ ਜੋਗਾ ਕਿਹਾ ਗਿਆ ਨਾ। ਆਬਜੈਕਸ਼ਨ ਸੀ, ਉੱਠਿਆ ਮਾੜਾ ਜਿਹਾ, ਪਰ ਨਹੀਂ ਉਦੋਂ ਇੰਨਾ ਮਤਲਬ ਇਹ ਗੱਲ ਤੇ ਗੌਰ ਕੀਤੀ ਕਿਸੇ ਨੇ, ਬੜੀਆਂ ਥਾਵਾਂ ਤੇ ਹੁੰਦਾ ਵੀ ਆ, ਪਰ ਉਹ ਜਿਹੜਾ ਹੈਗੀ ਦਸਤਾਰ ਖਾਣ ਯੋਗ ਨਹੀਂ ਹੈਗੀ। ਤੇ ਅਸੀਂ ਦਸਤਾਰ ਮੁਕਾਬਲੇ ਵੀ ਰੱਖੇ ਹੋਏ ਆ ਤੇ ਪੋਸਟਰ ਵੀ ਪਾਇਆ, ਪਰ ਉਹਦੇ ਤੇ ਕਿਸੇ ਨੇ ਜ਼ੋਰ ਨਹੀਂ ਲਾਇਆ ਵੀ ਜੇ ਕੋਈ ਕੋਈ ਭਰਾ ਦੇ ਨਿਗਾਹ ਪੈਂਦਾ ਤਾਂ ਉਹਦੇ ਤੇ ਵੀ ਜ਼ੋਰ ਲਾਉਂਦੇ। ਇਹ ਬਾਬਾ ਫਰੀਦ ਦਾ ਆਗਮਨ ਪੁਰਬ ਜਿਹੜਾ ਹੈਗਾ ਦੋ ਹਜ਼ਾਰ ਪੰਦਰਾਂ ਚ ਪਹਿਲੀ ਵਾਰੀ ਇਸ ਆਗਮਨ ਪੁਰਬ ਤੇ ਗੁਰੂ ਸਾਹਿਬ ਨੇ ਸੇਵਾ ਲਈ ਸੀ ਕਿ ਅਸੀਂ ਮੈਂ ਆਪਦੇ ਹੱਥੀਂ ਉਹ ਪ੍ਰੋਗਰਾਮ ਕੀਤਾ ਸੀਗਾ, ਤੇ ਸਪਲੈਂਡਰ ਮੋਟਰਸਾਈਕਲ ਨਾਮ ਸੀਗਾ ਤੇ। ਸੋ ਆਪਾਂ ਨਾ ਤਾਂ ਕੌਮ ਤੋਂ ਭੱਜੇ ਆ ਤੇ ਨਾ ਭੱਜਣਾ, ਪਰ ਜਿਹੜੇ ਕਮੈਂਟਾਂ 'ਚ ਇਹ ਕਹਿੰਦੇ ਆ ਫੇਕ ਆਈਡੀਆਂ ਵਾਲੇ ਕਿ ਤੂੰ ਢੱਡਰੀਆਂ ਵਾਲੇ ਦੇ ਰਾਹ ਤੇ ਤੁਰ ਪਿਆ, ਤੇਰੇ 'ਚ ਹਉਮੈ ਆ ਗਈ ਆ। ਤੇ ਇੱਕ ਬੰਦਾ ਮੈਨੂੰ ਇਹ ਕਹਿੰਦਾ, ਭਰਾ ਆਪਦਾ ਹੀ ਹੋਊਗਾ ਕੋਈ, ਠੀਕ ਹੈ, ਮੈਂ ਨਹੀਂ ਉਹਨੂੰ ਨੋਟ ਕੀਤਾ, ਪਰ ਉਹਨੇ ਕਮੈਂਟ ਕੀਤਾ, ਕਹਿੰਦਾ ਯਾਰ ਐਂ ਜਦੋਂ ਕਹਿੰਦਾ ਇਹੋ ਜਿਹੀਆਂ ਗੱਲਾਂ ਹੁੰਦੀਆਂ ਕੁਛ ਕਹਿ ਦਈਏ ਨਾ ਤੇ ਮੁੜ ਕੇ ਸਿੱਖੀ ਛੱਡਣ ਵਾਲੇ ਪਾਸੇ ਤੁਰ ਪੈਂਦੇ ਆ। ਦੇਖੋ ਅਸੀਂ ਸਿੱਖੀ ਕਿਉਂ ਉਧਾਰੀ ਨਹੀਂ ਲਈ, ਸਿੱਖੀ ਸਾਨੂੰ ਗੁਰੂ ਦੀ ਬਖਸ਼ਿਸ਼ ਆ, ਠੀਕ ਹੈ ਜੀ, ਸਾਡੇ ਖੂਨ 'ਚ ਆ। ਅਸੀਂ ਕੋਈ ਵੀ ਸ਼ਬਦ ਬੋਲਦੇ ਹਾਂ ਤੇ ਸਾਡਾ ਧਰਮ ਦੇ ਦਾਇਰੇ ਦੇ ਵਿੱਚ ਦੀ ਘੁੰਮ ਕੇ ਸ਼ਬਦ ਨਿਕਲਦੇ ਆ, ਕਦੇ ਕਿਸੇ ਨੂੰ ਗਾਲ ਮੰਦਾ ਨਾ ਆਪਾਂ ਬੋਲਿਆ ਨਾ ਬੋਲਣਾ, ਠੀਕ ਹੈ ਜੀ। ਪਰ ਮੇਰੀ ਬੇਨਤੀ ਆ ਵੀ ਜੋ ਕੁਛ ਫੇਸਬੁੱਕ ਤੇ ਚੱਲ ਰਿਹਾ ਉਹ ਇਸ਼ੂ ਨਾ ਬਣਾਓ।
ਨਾ ਇਹ ਪ੍ਰਵਾਨ ਹੋਣ ਵਾਲੀ ਚੀਜ਼ ਆ ਤੇ ਨਾ ਹੋਣੀ ਆ। ਮੈਂ ਰਾਤ ਵੀ ਲਾਈਵ 'ਚ ਕਿਹਾ ਸੀ, ਪ੍ਰਵਾਨ ਵੀਰੋ ਤੁਸੀਂ ਜੇ ਲਿਖ ਰਹੇ ਆ ਨਾ, ਤੇ ਅਸੀਂ ਉਹਨਾਂ ਤੇ ਕੰਮ ਕੀਤਾ ਹੋਇਆ ਪਿੰਡ ਪੱਧਰ ਤੇ ਆਪਦੇ ਘਰਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਵਰਤਾਈਆਂ ਜਾ ਸਕਦੀਆਂ। ਇਹ ਗੱਲ ਰਾਤ ਨੂੰ ਵੀ ਮੈਂ ਬੋਲੀ ਸੀ ਵੀ ਪਿੰਡ ਕਿਤੇ ਮਰਗ ਦੇ ਭੋਗ ਤੇ ਆਮ ਹੀ ਕੀ ਹੁੰਦਾ, ਵੱਡੇ ਵੱਡੇ ਪਕਵਾਨ ਪੱਕਦੇ ਆ, ਤੇ ਮੈਂ ਕਦੇ ਪਾਣੀ ਤੋਂ ਇਲਾਵਾ ਛਕਦਾ ਨਹੀਂ ਮਰਗ ਦੇ ਭੋਗ ਤੇ ਜਾ ਕੇ, ਕਿਉਂਕਿ ਉਹਦੀ ਭਾਵਨਾ ਏ। ਮੈਂ ਤਾਂ ਨਹੀਂ ਤੁਹਾਨੂੰ, ਮੈਂ ਫੇਸਬੁੱਕ ਤੇ ਅੱਸੀ ਪਰਸੈਂਟ ਬੰਦੇ ਇਹ ਸਾਬਤ ਕਰ ਦੂੰਗਾ ਤੁਹਾਡੇ ਮਗਰ ਤੱਕ ਜਾ ਕੇ, ਜਿਹੜੇ ਬੰਦੇ ਇਹ ਦੇਖਦੇ ਹੁੰਦੇ ਆ ਵੀ ਅੱਜ ਬਣਿਆ ਕੀ ਆ। ਮੁੜ ਥੋੜ੍ਹੀ ਜਿਹੀ ਭਾਵਨਾ ਆਪਦੀ ਵੀ ਜਗਾਓ ਤੇ ਮੇਰੀ ਭਾਵਨਾ ਵੀ ਜਾਗਦੀ ਰਹਿਣ ਦਿਓ, ਭਾਵਨਾ ਨਾ ਮਾਰੋ ਮੇਰੇ ਭਰਾ। ਠੀਕ ਆ, ਜੇ ਤੁਹਾਨੂੰ ਕਿਤੇ ਗਿਲਾ ਲੱਗਾ ਤੇ ਮੈਂ ਤਾਂ ਚੇਂਜ ਕਰਤਾ ਬਾਈ ਜੀ, ਉਹ ਡਿਜੀਟਲ ਲੋਕਾਂ ਨੂੰ ਕਿਹਾ। ਉਹ ਮੇਰਾ ਜਿਹੜਾ ਹੈਗਾ, ਮੈਂ ਵੀ ਤੁਹਾਡੇ 'ਚ ਇਨਸਾਨ ਹੀ ਆ, ਜੇ ਹੰਕਾਰ ਬੋਲ ਰਿਹਾ ਤਾਂ ਤੁਹਾਡੇ ਵੀ ਵਚਨ ਸਹੀ ਆ, ਪਰ ਗੁੱਸਾ ਆਉਂਦਾ ਉਹ ਤੁਹਾਨੂੰ ਹੰਕਾਰ ਹੋ ਸਕਦਾ, ਮੈਨੂੰ ਵੀ ਗੁੱਸਾ ਆਉਂਦਾ ਜੇ ਤੁਸੀਂ ਮੈਨੂੰ ਇੰਨੀ ਤਲਖੀ ਨਾਲ ਜਿਨ੍ਹਾਂ ਨੇ ਕਿਹਾ। ਜੇਕਰ ਨਾਲ ਰਹਿਣ ਵਾਲੇ ਫੋਨਾਂ ਤੇ ਗੱਲਬਾਤ ਕਰਨ ਵਾਲੇ ਬੰਦੇ ਵੀ ਜੇ ਕਮੈਂਟਾਂ 'ਚ ਗੱਲਾਂ ਕਰਨ ਤਾਂ ਮੈਨੂੰ ਲੱਗਦਾ ਆਪਣੀ ਭਾਈਚਾਰਾ ਹੈ ਨਹੀਂ ਇਸ ਗੱਲ 'ਚ, ਕਿਉਂਕਿ ਤੁਸੀਂ ਮੈਨੂੰ ਡਾਇਰੈਕਟ ਫੋਨ ਲਾ ਕੇ ਕਹਿ ਸਕਦੇ ਆ ਜਿਹੜੇ ਬੰਦੇ ਕਮੈਂਟਾਂ 'ਚ ਗੱਲ ਕਰ ਰਹੇ। ਬੜੇ ਮਸਲੇ ਆ ਅਜਿਹੇ ਜਿਨ੍ਹਾਂ ਦਾ ਹੱਲ ਸਿੱਧਾ ਹੁੰਦਾ ਹੁੰਦਾ, ਤੇ ਰੱਬ ਵੱਲੋਂ ਅਸੀਂ ਤਾਂ ਪਿਛਲੇ ਸਾਲ ਵੀ ਲਾਇਆ ਸੀ ਤੇ ਇਸ ਸਾਲ ਵੀ ਅਸੀਂ ਸੋਚਿਆ ਵੀ ਆਪਾਂ ਇਸ ਵਾਰੀ ਵੀ ਰੱਖੀਏ ਪ੍ਰੋਗਰਾਮ, ਤੇ ਉੱਦਾਂ ਹੀ ਲੰਘ ਗਿਆ, ਤਾਂ ਸੋਚੇ ਸਮਝੇ ਤੋਂ ਬਾਹਰ ਸੀ ਕਹਾਣੀ। ਪ੍ਰਮਾਣ ਜਿੱਥੋਂ ਤੱਕ ਮੈਂ ਨਾ ਆਮ ਹੀ ਸ਼ਹੀਦਾਂ ਸਿੰਘਾਂ ਦੇ ਸਮਾਗਮਾਂ ਤੇ ਜਾਂਦੇ ਰਹੀਦਾ ਬਰਸੀਆਂ ਤੇ, ਤੇ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਉਹਨਾਂ ਦਾ ਨਾਮ ਲੈ ਕੇ ਮੈਂ ਤੁਹਾਨੂੰ ਦੱਸਦਾ, ਉਹਨਾਂ ਦੀ ਬਰਸੀ ਤੇ ਹਰ ਸਾਲ ਜਲੇਬੀਆਂ ਦਾ ਪਕਵਾਨ ਹੁੰਦਾ। ਕੀ ਉਹ ਪ੍ਰਮਾਣ ਹੁੰਦਾ ਅਰਦਾਸ ਦੇ ਵਿੱਚ? ਉਹ ਕੀ ਗ੍ਰੰਥੀ ਸਿੰਘ ਜਦੋਂ ਭੋਗ ਲਵਾਉਂਦੇ ਆ ਕਿਰਪਾਨ ਭੇਟ ਕਰਦੇ ਆ? ਨਹੀਂ, ਮੈਂ ਤਾਂ ਨਹੀਂ ਮੰਨਦਾ, ਪਰ ਉਹ ਵਰਤਾਇਆ ਜਾਂਦਾ। ਇਹ ਇੱਕ ਪ੍ਰਤੀਕ ਆ, ਚੜ੍ਹਦੀ ਕਲਾ ਦਾ ਪ੍ਰਤੀਕ ਆ। ਇਹ ਕੁਝ ਟੋਲੇ ਨੇ ਸਾਡੇ ਨੇ, ਜਦੋਂ ਹੁਣ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਆਉਂਦੇ ਆ ਸਾਹਿਬਜ਼ਾਦਿਆਂ ਦੇ, ਉਦੋਂ ਵੀ ਕਿਹਾ ਜੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਪੱਕਦੇ, ਮਠਿਆਈਆਂ ਪੱਕਦੀਆਂ, ਗਲਤ ਗੱਲ ਆ। ਗੁਰੂ ਸਾਹਿਬ ਨੇ ਜੈਕਾਰਾ ਲਾ ਕੇ ਜਿਹੜਾ ਹੈਗਾ ਪੁੱਤਰਾਂ ਦੀ ਸ਼ਹੀਦੀ ਨੂੰ ਜਿਹੜੀ ਪ੍ਰਵਾਨਗੀ ਦਿੱਤੀ, ਚੜ੍ਹਦੀ ਕਲਾ ਦਾ ਪ੍ਰਤੀਕ ਤਾਂ ਕਰਕੇ ਨਾ। ਤੇ ਜੋ ਪੱਕ ਰਿਹਾ ਭੋਜਨ ਜਿਹੜਾ ਹੈਗਾ ਉਹ ਲੰਗਰ ਦੇ ਯੋਗ ਨਹੀਂ ਹੈਗਾ, ਪਰ ਜੋ ਭੋਜਨ ਵਰਤ ਰਿਹਾ ਚੜ੍ਹਦੀ ਕਲਾ ਦੇ ਪ੍ਰਤੀਕ ਕਰਕੇ ਵਰਤ ਰਿਹਾ, ਜਿੱਦਾਂ ਨਹੀਂ ਵਰਤ ਰਿਹਾ। ਸੋ ਇਹਨੂੰ ਮੇਰੇ ਭਰਾ ਹੋਰ ਪਾਸੇ ਨਾਲ ਜਾਓ, ਕਿਸੇ ਭਾਣਾ ਸਿੱਖੀ ਤੋਂ ਪੱਕੀ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਨਹੀਂ। ਨਾ ਤਾਂ ਮੈਂ ਜਥੇਦਾਰ ਹਾਂ ਵੀ ਜੋ ਮੈਂ ਕੁਛ ਕਰ ਦੂੰਗਾ ਤੇ ਉਹ ਗੱਲ ਪ੍ਰਵਾਨ ਹੋਊਗੀ, ਠੀਕ ਹੈ ਜੀ, ਤੇ ਨਾ ਹੀ ਤੁਹਾਡੇ ਕਹਿਣ ਤੇ ਮੈਂ ਅਜਿਹਾ ਕਿ ਮੈਂ ਸਿੱਖੀ ਲਾ ਕੇ ਤੇ ਤੁਹਾਨੂੰ ਕਹਿ ਦੂੰਗਾ ਤੁਹਾਡੀ ਤੁਹਾਨੂੰ ਮੁਬਾਰਕ। ਨਹੀਂ, ਇਹ ਗੁਰੂ ਦੀ ਸਿੱਖੀ ਆ, ਮੈਂ ਕਿਸੇ ਤੋਂ ਲਈ ਨਹੀਂ ਉਧਾਰੀ। ਸੋ ਮੇਰੀਆਂ ਗੱਲਾਂ ਦਾ ਜੇ ਕਿਸੇ ਨੂੰ ਗੁੱਸਾ ਲੱਗਦਾ ਭਰਾਵੋ, ਉਹ ਵੀ ਸਹੀ ਆ, ਲੱਗਣਾ ਚਾਹੀਦਾ, ਕਿਉਂਕਿ ਤੁਸੀਂ ਇਨਸਾਨ ਹੋ ਤੇ ਤੁਹਾਡੀਆਂ ਤਾਂ ਮੈਨੂੰ ਲੱਗਾ ਮੈਂ ਇਨਸਾਨ ਆ, ਤੇ ਮੇਰੀ ਓਨੀ ਉਮਰ ਨਹੀਂ ਜਿਨ੍ਹਾਂ ਨਾਲ ਮੈਨੂੰ ਜੋੜਿਆ ਜਾ ਰਿਹਾ। ਭਾਈ ਗੁਰਦੀਪ ਸਿੰਘ ਖਹਿੜਾ ਦੇ ਨਾਮ ਤੇ ਕਮੈਂਟ ਕੀਤਾ ਇੱਕ ਸਿੰਘ ਨੇ, ਕਹਿੰਦਾ ਤੂੰ ਵੀ ਕਰ ਕਰਾ ਕੇ ਕਹਿੰਦਾ ਗੁਰਦੀਪ ਸਿੰਘ ਖਹਿੜੇ ਵਾਲੀ ਕਰਾਉਣੀ ਹੈ। ਕੋਈ ਗੱਲ ਨਹੀਂ, ਮੇਰੀ ਤਾਂ ਉਨੀ ਉਮਰ ਨਹੀਂ ਜਿੰਨੀ ਸਾਲ ਉਹਨਾਂ ਨੇ ਜੇਲ੍ਹ ਕੱਟੀ, ਜੇ ਤੁਸੀਂ ਉਹਨਾਂ ਨੂੰ ਕੁਛ ਕਹਿ ਸਕਦੇ ਹੋ ਤੇ ਮੈਂ ਤਾਂ ਕਿਹੜੇ ਪਾਣੀ ਹਾਰਾਂ, ਮੈਨੂੰ ਕੁਛ ਵੀ ਕਹਿ ਸਕਦੇ ਤੁਸੀਂ।
ਕੋਈ ਗੱਲ ਨਹੀਂ, ਫੇਸਬੁੱਕਾਂ ਤੇ ਨਾ ਪੰਥ ਜਿੱਤਿਆ ਤੇ ਨਾ ਪੰਥ ਜਿੱਤਣਾ, ਜੋ ਸੱਚਾਈ ਧਰਤੀ ਤੇ ਆ ਉਹ ਹੋਣੀ ਆ। ਜੇ ਕਿਸੇ ਗਰੀਬ ਸਿੱਖ ਦੀ ਹੈਲਪ ਮਦਦ ਕਰਨ ਦੀ ਗੱਲ ਆ ਤੇ ਉਹ ਭਰਾਵੋ ਆਪ ਚੱਲ ਕੇ ਆਪਾਂ ਕਰੀਏ, ਕਹਿਣ ਦੀ ਬਜਾਏ ਕਿ ਮੈਥੋਂ ਜਿੰਨਾ ਹੁੰਦਾ, ਕਿਉਂਕਿ ਮੈਂ ਕੋਈ ਪੰਜ ਦਸ ਹਜ਼ਾਰ ਲਾ ਕੇ ਜੇ ਅਸੀਂ ਰਲ ਮਿਲ ਕੇ ਕਰ ਰਹੇ ਆ ਤੇ ਇਹਨਾਂ ਨਾਲ ਕਿਸੇ ਗਰੀਬ ਸਿੱਖ ਦਾ ਨਹੀਂ ਹੱਲ ਹੋਣਾ। ਹੱਲ ਉਹਦੇ ਨਾਲ ਹੋਣਾ ਜੇ ਮੋਟਾ ਤੁਸੀਂ ਜਿਹੜੇ ਹੈਗੇ ਰਲ ਮਿਲ ਕੇ ਦਸ ਦਸ ਵੀਹ ਹਜ਼ਾਰ ਪਾ ਕੇ ਸਾਰੇ ਭਰਾ ਉਹ ਕਿਸੇ ਗਰੀਬ ਸਿੱਖ ਦੀ ਮਦਦ ਕਰੋਗੇ ਤਾਂ ਹੋਣਾ। ਆਪਾਂ ਤਾਂ ਪੰਛੀ ਵੀ ਜਿਹੜੇ ਹੈਗੇ ਆਰੇ ਕਰਤੇ ਬਣਾ ਬਣਾ ਕੇ ਆਲਣੇ ਜਾਲੀ ਦਿੱਤੇ ਉਹਨਾਂ ਨੂੰ, ਆਹ ਆਲਣਾ ਪਾਉਣੋਂ ਵੀ ਅਪਾਹਜ ਹੋ ਗਏ ਉਹ। ਕਿੱਥੇ ਦਾ ਕੋਈ ਗੱਲ। ਸਿੱਖੀ ਇੰਨੀ ਸਸਤੀ ਨਹੀਂ ਕਿ ਜੇ ਕਿਸੇ ਸਿੱਖ ਦੀ ਕਿਸੇ ਨੇ ਬਾਂਹ ਨਾ ਫੜੀ ਤਾਂ ਸਿੱਖੀ ਛੱਡ ਕੇ ਭੱਜ ਜੇ। ਅੱਜ ਤੱਕ ਤਾਨਾ ਨਹੀਂ ਕਿਸੇ ਨੂੰ ਮਾਰਿਆ ਤੇ ਨਾ ਹੀ ਗੁਰੂ ਸਾਹਿਬ ਮਰਵਾਵੇ ਇਹ ਤਾਨੇ, ਕਿਉਂਕਿ ਗੁਰੂ ਦੀ ਬਖਸ਼ਿਸ਼ ਆਈ। ਭੁੱਲਾਂ ਚੁੱਕਾਂ ਦੀ ਮਾਫੀ ਚਾਹੁੰਦੇ ਆ। ਜੋ ਚੱਲ ਰਿਹਾ ਇੱਕੀ ਤਰੀਕ ਨੂੰ ਦਸਤਾਰ ਮੁਕਾਬਲੇ ਉਹਦੇ ਵਿੱਚ ਹੀ ਆਉਣੇ ਆ ਤੇ ਬਾਈ ਤਰੀਕ ਨੂੰ ਇੱਥੇ ਪੀਜੇ ਵਰਤਾਉਣੇ ਆ। ਇਹ ਧਾਰਮਿਕ ਭਾਸ਼ਾ 'ਚ ਵਰਤਾਏ ਜਾਣਗੇ ਤੇ ਦੂਜੀ punjabi ਠੇਠ ਜੀ 'ਚ ਵੰਡੇ ਜਾਣਗੇ ਕਹਿ ਦਈਏ। ਤੇ ਤੇਈ ਤਰੀਕ ਨੂੰ ਆਗਮਨ ਪੁਰਬ ਦੇ ਸੰਬੰਧ 'ਚ ਪ੍ਰਕਾਸ਼ ਅਖੰਡ ਪਾਠ ਦੇ ਭੋਗ ਹੋਣਗੇ ਤੇ ਵੱਡਾ ਨਗਰ ਕੀਰਤਨ ਹੁੰਦਾ ਸ਼ਹਿਰ ਦੇ ਵਿੱਚ। ਜਿਹੜੇ ਭਰਾ ਆ ਸਕਦੇ ਦੂਰੋਂ ਨੇੜੋਂ ਦੇਖ ਰਹੇ ਹੋ, ਹਾਜ਼ਰੀਆਂ ਭਰਿਓ। ਭੁੱਲਾਂ ਚੁੱਕਾਂ ਦੀ ਮਾਫੀ, ਤੁਹਾਡੇ ਚੋਂ ਹੀ ਆ ਤੇ ਤੁਹਾਡਾ ਹੀ ਭਰਾ, ਜਿਵੇਂ ਤੁਸੀਂ ਜਿੱਥੇ ਰੱਖਣਾ ਰੱਖ ਲਿਓ, ਪਰ ਆਹ ਕੰਮ ਤੁਸੀਂ ਮੇਰੇ ਭਰਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਜਿੱਥੇ ਤੱਕ ਹੈਗੀ ਆ ਲੰਗਰ ਦੀ, ਤਾਂ ਆਪਾਂ ਉਹਦੇ ਸਟਾਲ ਤੇ ਜਿਹੜਾ ਹੈਗਾ ਇਹ ਪੀਜ਼ੇ ਵਰਤਾਉਣੇ ਆ। ਇਹ ਉਹ ਸਟਾਲ ਜਿੱਥੇ ਆਪਾਂ ਡੇਲੀ ਕੰਮ ਕਰਦੇ ਆ, ਉਹ ਡੇਲੀ ਆਪਾਂ ਪੈਸੇ ਲੈ ਕੰਮ ਕਰਦੇ ਆ ਤੇ ਇਹ ਸੋਚਿਆ ਵੀ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ ਤੇ ਪਿਛਲੇ ਸਾਲ ਵੀ ਆਪਾਂ ਜਿਹੜੇ ਹੈਗੇ ਪੀਜ਼ੇ ਵੰਡੇ ਸੀ ਤੇ ਇਸ ਵਾਰੀ ਵੀ ਆਪਾਂ ਇਹ ਸੋਚਿਆ ਵੀ ਇਸ ਤਰੀਕੇ ਨਾਲ ਕਰ ਲਈਏ। ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਬਖਸ਼ਿਆ ਤੇ ਗੁਰੂ ਸਾਹਿਬ ਨੇ ਜੋ ਬਖਸ਼ਿਆ ਕਿਰਤ ਕਮਾਈ ਆ, ਠੀਕ ਹੈ ਜੀ। ਉਹ ਜਿਹੜੀ ਇਹ ਆਵਾਮ ਆ ਜਿਹੜੀ ਆ, ਇਹਨਾਂ ਚੋਂ ਆਪਦੇ ਭੈਣਾਂ ਭਰਾ ਵੀ ਆ, ਹੋਰ ਵੀ ਆ, ਆਪਦੀ ਕਮਿਊਨਿਟੀ ਵੀ ਆ, ਬਗਾਨੇ ਵੀ ਹਨਾ, ਸਾਰੇ ਖਾਂਦੇ ਆ ਤੇ ਉਹਨਾਂ ਵਿੱਚ ਹੀ ਆਪਾਂ ਸੋਚਿਆ ਚਲੋ ਆਪਾਂ ਫ੍ਰੀ ਵਾਲਾ ਵੀ ਚਲਾ ਦਈਏ ਹਨਾ।